ਕੋਈ ਨਹੀਂ ਮੰਨ ਤੂੰ ਰਹਿ ਮਨ ਪਤਾ ਕੀ ਹੈ ਤੇ ਯਾਦਾ ਅਸਲੀ ਘਰ ਸੌਰੇ ਹੀ ਹੁੰਦੇ ਆ ਠੀਕ ਹੈ ਇਹੀ ਤਰ੍ਹਾਂ ਕਰ ਤੂੰ ਰਹਿ ਮਨ ਤੂੰ ਚਾਹ ਪਾਣੀ ਪੀ ਬੈਠ ਕੇ ਬਤੜ ਕੇ ਸਾਰੀ ਗੱਲ ਇਹਦੇ ਨਾਲ ਕੰਜਰਨਾ ਕਰਦੇ ਆ ਮੇਰੀ ਗੱਲ ਮੇਰੀ ਗੱਲ ਸਾਲ ਇਕੱਠਾ ਨਹੀਂ ਕੱਢਿਆ ਕੁਛ ਤਾਂ ਸੋਚ ਅੱਛਾ ਤੂੰ ਨਹੀਂ ਸੋਚਿਆ ਵੀ ਅਸੀਂ 8 ਸਾਲ ਕੱਢਿਆ ਦੋ ਬੱਚੇ ਆ ਕੋਈ ਮੈਂ ਗੂਗਲ ਤੋਂ ਨਹੀਂ ਚੱਕੇ ਆਪਣੇ ਇਹੋ ਪਿਆਰ ਨਾਲ ਹੀ ਹੁੰਦੇ ਨੇ ਜਵਾਕ ਵੀ ਹੰਤੂ ਜਾ ਸੇ ਕੋਲੇ ਜੀ ਦੇ ਮਗਰ ਪਾਈ ਤੀ ਕਿ ਮੈਂ ਉਹਨੂੰ ਵੀ ਕੁਝ ਨਹੀਂ ਕਹਿਣ ਦੋਗਾ ਸ਼ਰਮ ਨਹੀਂ ਮੰਨੀ ਹੈਗੀ ਮੇਰਾ ਘਰ ਬਰਬਾਦ ਕਰ ਦੇਣੇ ਜਿਵੇਂ ਅਗਰ ਚੱਲ ਮੈਂ ਕਿਹੜਾ ਤਰ੍ਹਾਂ ਕਰ ਬਰਬਾਦ ਨਹੀਂ ਉਹ ਆ ਸਾਸ਼ਟਿਆ ਨਹੀਂ ਮੇਰਾ ਘਰ ਘਰ ਚੁਰਵਾ ਦੇ ਗਾਉਂ ਤਾ ਸੋਲਾ ਬਹਿ ਕੇ ਗੱਲ ਤੇਰੇ ਪਰ ਮਾੜੇ ਤੂੰ ਮੇਰੇ ਕਿੰਨੇ ਪਹੰਤੋਂ ਦੇਣਾ ਮੈਂ ਤੈਨੂੰ ਮੈਂ ਢੋੜੀ ਛੱਟਾ ਜੀ ਤੈਨੂੰ ਪਹਿਲੀ ਕਿਤੇ ਗਈ ਸੀ ਵਰਤੂ ਤੂੰ ਤੂੰ ਕੱਸੀ ਆ ਕੱਤੀ ਕੋਈ ਮੌਕਾ ਦਤਾ ਮੈਨੂੰ ਇਹ ਕੁੜੀ ਗਾਲਤਾ ਜ਼ੌਲਾ ਕੀ ਮਾਰਾ ਕਰਤਾ ਮੈਂ ਤੇਰਾ ਓ ਲੱਤ ਤੂੰ ਵਾਖੋ ਪੈਣੀ ਆ ਓਏ ਛੰਡਨੀ ਮਾਰਨਾ ਤੂੰ ਜਿਹੜਾ ਮੁੰਡਾ ਹੈ ਮੁੰਡਾ ਜਿਹੜਾ ਮੁੰਡਾ ਨੇ ਕਹੇ ਜਹਾੜੀ ਮੁੰਡਾ ਜਿੰਦਗੀ ਦੋ ਦੋ ਦੀ ਬਰਬਾਦ ਕਰਦੀ ਪੱਟ ਕਰ ਚਲੋ ਉਹ ਕੀ ਗੱਲ ਭਾਬੀ ਭਾਬੀ ਕੀ ਗੱਲ ਓ ਕੁੜੀ ਓ ਕੁੜੀ ਏ ਉਹ ਇਹਦਾ ਤਾਂ ਪਰਨ ਨੂੰ ਪੈ ਗਈ ਇਧਰ ਇਧਰ ਦਾ ਕੀ ਮਾੜਾ ਕਰਤਾ ਆ ਵਿਆਹ ਕਰਾ ਰਹੀ ਹੈ ਇਹਨੇ ਪੱਤੇ ਰੱਖ ਉਸ ਨੂੰ ਆ ਛੱਡ ਦੇ ਬੇਟਾ ਛੱਡ ਦੇ ਚਾਚਾ ਜੀ ਭਾਬੀ ਕੀ ਗੱਲ ਹੈ ਇਹਨੇ ਹੁਣ ਇਹਦਾ ਵਿਆਹ ਕਰਾ ਲਵਾ ਤੁਸੀਂ ਕਿਹਨ ਰੱਖਿਆ ਨਾ ਐਸੀ ਕਿ ਵਰਤਾ ਇੱਕ ਮਿੰਟ ਮੰਨਦਾ ਚਾਚਾ ਜੀ ਤੁਸੀਂ ਮੈਨੂੰ ਤਾਂ ਜਾਣਦੇ ਹੋ ਨਾ ਹਾਂ ਹਾਂ ਕੀ ਲਗਦੀ ਆ ਮੈਂ ਇਹਦੀ ਘਰ ਵਾਲੀ ਕਿੰਨੇ ਬੱਚੇ ਆ ਸਾਡੇ ਦੋ ਆ ਮੇਰੇ ਗਈ ਮਗਰ ਹੋਰ ਲਿਆਇਆ ਵਿਆਹ ਕੇ ਦੇਖੋ ਇਧਰ ਲੈ ਆਹ ਵੇਖ ਲੈ ਬੈਠੀ ਆਈ ਸ਼ਰਮਤਾ ਨਹੀਂ ਆਉਂਦੀ ਕਰਤਾ ਉਹੀ ਕੰਮ ਜਿਹੜੇ ਕਰੇ ਤੋਂ ਡਰਦੀ ਸੀ ਮੈਂ ਗਈ ਗਈ ਫੇਰ ਆ ਗਈ ਮੈਂ ਡਰਦੀ ਸੀ ਜਿਹੜੀਆਂ ਗੱਲਾਂ ਤੋਂ ਉਹੀ ਕਰਵਾਤੀਆਂ ਨਾ ਸ਼ਰਮ ਨਿਮਨ ਨਹੀਂ ਚਿੱਟੇ ਵਾਲਾ ਇਹ ਪੈਨੇ ਸੰਗੀ ਮੰਨ ਲੰਦੀ ਮਾੜੀ ਮੋਟੀ ਆਉਦੇ ਪੁੱਤ ਦਾ ਘਰ ਪੜਦੀ ਨੂੰ ਭੋਰੇ ਤਰਸ ਨਹੀਂ ਆਇਆ ਤੈਨੂੰ ਜੇ ਤੂੰ ਛੱਡ ਕੇ ਉੱਠ ਗਈ ਸੀ ਤੈਨੂੰ ਅੱਧਕੇ ਅੱਛਾ ਮੈਂ ਛੱਡ ਕੇ ਉੱਠ ਗਈ ਨਾ ਤੁਸੀਂ ਜਵਾਕਾਂ ਦੀ ਸ਼ਰਮ ਮੰਨੀ ਵੀ ਹਾਂ ਜਵਾਕਾਂ ਵਾਸਤੇ ਫੋਨ ਲਾ ਲਈਏ ਨਾ ਮੇਰੇ ਵਾਸਤੇ ਫੋਨ ਲਾਇਆ ਵੀ ਆ ਜਾ ਪੁੱਤ ਕਦੋਂ ਆਏਂਗੀ ਹੈ ਤੁਸੀਂ ਤਾਂ ਫਹਾ ਵੱਡਣਾ ਹੀ ਚਾਹੁੰਦੇ ਸੀ ਮੇਰਾ ਵੀ ਕਿਹੜੇ ਵਾਲੇ ਨਿਕਲੂਗੀ ਇਹ ਘਰੋਂ ਤੂੰ ਐ ਦੱਸ ਕੇ ਗਈ ਸੀ ਵੀ ਮੈਨੂੰ ਜੇ ਤੁਸੀਂ ਨਹੀਂ ਬੱਟ ਇੱਕ ਜੋ ਜੇ ਤੁਸੀਂ ਨਹੀਂ ਦੱਸਦੇ ਮੈਨੂੰ ਸਾਰਾ ਆਂਡਗਵੰਡ ਦੱਸਦਾ ਤੁਹਾਡੀਆਂ ਕਰਤੂਤਾਂ ਬਾਰੇ ਕੀ ਕੁਛ ਘਰੇ ਚੱਲੀ ਜਾਂਦਾ ਕੀ ਕੁਛ ਨਹੀਂ ਮੈਨੂੰ ਪਤਾ ਨਹੀਂ ਲੱਗਦਾ ਐਡੀ ਦੂਰ ਬੈਠੀ ਮੈਂ ਘੜਾ ਅੰਨੀ ਆ ਤੇਨੂੰ ਮਾੜ ਗਵਣ ਦੱਸਦੇ ਸਾਨੂੰ ਵੀ ਦੱਸ ਦਿੰਦੇ ਲੋਕ ਦੱਸ ਦਿੰਦੇ ਆ ਤੁਹਾਨੂੰ ਲੋਕ ਆਹੋ ਬਸ ਤੂੰ ਤਾਂ ਤੂੰ ਤਾਂ ਮੇਰਾ ਘਰ ਜਾੜਨਾ ਸੀ ਤੇ ਮੈਨੂੰ ਤਾਂ ਬਰਬਾਦ ਕਰਤਾ ਇਹਨੇ ਸ਼ਰਮ ਤਾਂ ਨਹੀਂ ਆਈ ਮੇਰਾ ਘਰ ਪੜਦੀ ਨੂੰ ਵੀ ਆ ਕੀ ਹੋਈ ਜਾਂਦਾ ਤੇਰੇ ਪੁੱਤ ਦਾ ਘਰੋਂ ਜੜੀ ਜਾਂਦਾ ਭੋਰਾ ਹੀ ਮੰਨ ਲਨ ਦੀ ਮਾੜੀ ਮੋਟੀ ਸਾਰਾ ਕੁਝ ਦੱਸਦਾ ਮੈਨੂੰ ਆਣ ਗਵਣ ਜੇ ਮੈਨੂੰ ਇੰਨੇ ਟਾਈਮ ਹੋ ਗਿਆ ਉੱਥੇ ਬੈਠੀ ਨੂੰ ਗਈ ਨੂੰ ਤਾਂ ਉਹਦੇ ਨੇ ਤੂੰ ਆ ਹੀ ਨਾ ਕਹਿ ਦਿੱ ਤਿਆਰ ਸੀ ਤਾਂ ਦਿਨ ਸੀ ਕਹਿੰਦਾ ਤਿਆਰ ਆ ਗਈ ਰੱਖੀ ਬੈਠੀਆਂ ਆ ਮਰ ਜਾਣੇ ਵਾਸਤੇ ਮੈਂ ਰੱਖੀ ਬੈਠੀਆਂ ਵਰਤ ਮੈਨੂੰ ਕੀ ਪਤਾ ਸੀ ਇੱਥੇ ਹੋਰ ਹੀ ਕੀਰਨੇ ਪਾਉਂਦਾ ਫਿਰਦਾ ਸੀ ਆਪਾ ਮੈਨੂੰ ਸਾਰਾ ਕੁਝ ਦੱਸਦਾ ਫਿਰ ਮਗਰੋਂ ਕੀ ਹੋ ਗਿਆ ਲੈ ਹਾਂ ਇਨੇ ਚਿਰ ਮਗਰ ਜੇ ਤੁਸੀਂ ਨਹੀਂ ਦੱਸਦੇ ਮੈਨੂੰ ਸਾਰਾ ਕੁਝ ਮੈਂ ਤਾਂ ਇਹਦੇ ਵਾਸਤੇ ਇਹਦਾ ਸਿਆਪਾ ਕਰਨ ਵਾਸਤੇ ਰੱਖਿਆ ਹੀ ਆ ਵਰਤ ਤੇ ਇਹ ਕੋਈ ਹੋਰ ਹੀ ਸਿਆਪ ਕੰਡੇ ਬੀਜ ਦਾ ਫਿਰਦਾ ਇਥੇ ਹਾਂ ਮੈਨੂੰ ਸਾਰਾ ਪਤਾ ਇੱਥੇ ਕੀ ਕੰਡੇ ਨਹੀਂ ਪੀਦਾ ਮੈਂ ਕੰਡੇ ਵਿੱਚ ਗੱਲ ਤਾਂ ਸੁਣ ਲੈ ਮੈਨੂੰ ਮੈਂ ਗੱਲ ਤੂੰ ਪਾਸੇ ਹਟ ਮੈਂ ਸੁਣੀ ਮੈਨੂੰ ਨਾ ਮੈਂ ਤੇ ਸਬੂਤ ਨਾਲ ਆਈ ਆ ਜੇ ਨਾ ਨਿਕਲੇ ਨੀਵੇਂ ਸੰਭਾ ਦੀ ਪਾਸੇ ਹੋ ਜਾ ਪਰ ਕੇ ਨਾ ਮੈਂ ਤੈਨੂੰ ਕਿਹਾ ਪਾਸੇ ਪਾਸੇ ਹੋ ਜਾ ਸੁਣ ਲੈ ਪਾਸੇ ਹੋ ਜਾ ਤੂੰ ਅੱਜ ਇੱਕ ਮੈਂ ਤੈਨੂੰ ਕਿਹਾ ਪਾਸੇ ਹੋ ਜਾ ਇੱਕ ਮਿੰਟ ਚਲੋ ਮੈਨੂੰ ਦੱਸ ਦਿੰਦੇ ਆ ਸਾਰੇ ਜਾਣੇ ਜੇ ਤੁਸੀਂ ਨਹੀਂ ਦੱਸਦੀਆਂ ਤੋ ਮੈਂ ਤੈਨੂੰ ਕਹਿਣਾ ਤੂੰ ਪਾਸੇ ਹੋ ਜਾ ਮੈਂ ਤੈਨੂੰ ਐ ਕਿਹਾ ਇੱਕ ਮੈਂ ਤੂੰ ਇੱਧਰ ਇੱਕ ਮਿੰਟ ਪਾਸੇ ਮੈਂ ਤੈਨੂੰ ਐ ਕਿਹਾ ਮੈਂ ਮੈਂ ਦੇਖ ਮਾਤਾ ਚੁੱਪ ਕਰ ਜਾ 8 ਮਹੀਨੇ ਹੋ ਗਏ ਤੇਰੇ ਪੁੱਤਾਂ ਘਰ ਬਰਬਾਦ ਹੋ ਜਾਂਦੇ ਨੂੰ ਹੁਣ ਤੁਸੀਂ ਫੇਰ ਫੇਰ ਬਰਬਾਦ ਕਰ ਸ਼ਰਮ ਹੀ ਮਨ ਲੈ ਏਡਾ ਚਿੱਟਾ ਝਟਾ ਹੋਇਆ ਤੇ ਤੇਰਾ ਪਾਸੇ ਤੂੰ ਮੈਂ ਤੈਨੂੰ ਕਿਹਾ ਤੂੰ ਪਾਸੇ ਹੋ ਜੀ ਪਾਸੇ ਕੋਣ ਆਹੋ ਮਤਾ ਚਿੱਕਾ ਕੋਣ ਹੈਗੀ ਕੋਣ ਆ ਤੂੰ ਇੱਥੇ ਕੀ ਲੈਣ ਆਈ ਆ ਤੂੰ ਕਾ ਤੂੰ ਦੱਸ ਪਹਿਲਾਂ ਮੈਨੂੰ ਉਹ ਮੇਰੇ ਨਾਲ ਗੱਲ ਬਾਤ ਬਾਹਰ ਆ ਕੇ ਇੱਕ ਮਿੰਟ ਇੱਥੇ ਆ ਬੜਾ ਆਪ ਗੱਲ ਮੈਂ ਤੈਨੂੰ ਐ ਕਿਹਾ ਮੈਨੂੰ ਹੱਥ ਪਾ ਕੇ ਹੋ ਜਾ ਦੋ ਸਾਲ ਕਿਉਂ ਹੋ ਗਏ ਤੈਨੂੰ ਨਹੀਂ ਸੁਝਿਆ ਜਵਾਕਾਂ ਜੱਲਿਆ ਵਾਲਾ ਹੋ ਕੇ ਨਾ ਤੂੰ ਕਦੇ ਫੋਨ ਨਾ ਕੋਈ ਮੈਸੇਜ ਜਵਾਕਾਂ ਦੇ ਪੁੱਛ ਲੰਦਾ ਵੀ ਮਾਰੇ ਆ ਵੇ ਕੋਲ ਅੰਦਰ ਕਿਵੇਂ ਬੈਠ ਜਾ ਤੂੰ ਬਾਹਰ ਨਿਕਲ ਬਾਹਰ ਨਿਕਲ ਤੂੰ ਹਾਂ ਕੌਣ ਆ ਤੂੰ ਮੈਨੂੰ ਐਂ ਦੱਸ ਕੌਣ ਆ ਤੂੰ ਇੱਥੇ ਕੀ ਲੈਣ ਆਈ ਮੈਂ ਇਹਦੀ ਘਰ ਵਾਲੀ ਆ ਦੋ ਆ ਦੋ ਜੰਮੇ ਆ ਨਾ ਆਹ ਏਸੇ ਦੇ ਆਹ ਦੋ ਹਾਂ ਤੂੰ ਤਾਂ ਦੱਸੂਗਾ ਜਾਣ ਤੂੰ ਤੂੰ ਇਹਦੀ ਰੱਖੀ ਹੋਈਆਂ ਪਤਾ ਨਹੀਂ ਲੱਗਦਾ ਮੈਨੂੰ ਤਾਂ ਕਿਹਨੇ ਰੱਖੇ ਨੇ ਤੂੰ ਮਰਦ ਰੱਖਿਆ ਇਹਦੇ ਨਾਮ ਦਾ ਇਹ ਨਾ ਆਹ ਜਿਹੜੇ ਪਹਿਲਾਂ ਆ ਤੇਰੇ ਘਰ ਵਾਲਾ ਆ ਦੋ ਆ ਦੋ ਕਿੱਧਰ ਜਾਣਗੇ ਮੈਨੂੰ ਕੀ ਪਤਾ ਤੇ ਪਤਾ ਕਰਨਾ ਸੀ ਉਦੋਂ ਮੈਨੂੰ ਤੂੰ ਦੱਸ ਉਹ ਪਤਾ ਕਰਨਾ ਸੀ ਕੋਈ ਨਾ ਮੈਂ ਦੱਸ ਦੰਦ ਕੋਈ ਨਾ ਕੋਈ ਨਾ ਕੋਈ ਨਹੀਂ ਇੱਕ ਮਿੰਟ ਮਾਤਾ ਚੁੱਪ ਕਰ ਆਹ ਆ ਤੇਰੀ ਸੱਸ ਇਹਨਾਂ ਦਾ ਮੇਰਾ ਨਹੀਂ ਵਸਨ ਦਿੱਤਾ ਹੁਣੇ ਬਾਰੇ ਤੇਰਾ ਕੀ ਹੱਸਨ ਦਊਗੀ ਇਹਨੂੰ ਸ਼ਰਮ ਨਹੀਂ ਆਈ ਜਵਾਕਾਂ ਜੱਲਿਆਂ ਵਾਲੇ ਨੂੰ ਹੋ ਕੇ ਤੈਨੂੰ ਲੱਗਦੇ ਨੂੰ ਕਿੱਥੋਂ ਆਈਆਂ ਮੇਰੀ ਤੀਵੀ ਆ 8 ਸਾਲ ਹੋ ਗਏ ਸਾਡੇ ਵਿਆਹ ਨੂੰ ਦੇਖੇ ਦਰ ਦੋ ਜਵਾਕ ਸਾਡੇ ਪੁੱਛੀ ਨੂੰ ਮੈਨੂੰ ਫੋਨ ਲਾਇਆ 8 ਮਹੀਨਿਆਂ ਦਾ ਇਹਨੇ ਮੈਂ ਸਾਰੀ ਗੱਲ ਮੈਂ ਅੱਜ ਕਰਵਾ ਚੌਥ ਦਾ ਵਰਤ ਕੰਗਰ ਵਾਸਤੇ ਰੱਖਿਆ ਮੈਨੂੰ ਕੀ ਪਤਾ ਹੋਰ ਨਵੀਂ ਨਵੇਲੀ ਤੇ ਰੰਗ ਲਿਆ ਮੈਂ ਜਾਣਦੀ ਸਿਆਪਾ ਪਾਉਗਾ ਕੰਗਾਪੜਾ ਸਾਰਾ ਕੁਝ ਵਧੀਆ ਚੱਲ ਪਿਆ ਸੀਗਾ ਕੀ ਵਧੀਆ ਅੱਛਾ ਤੂੰ ਜਿਲੇ ਆ ਕੇ ਤੇਰਾ ਕੰਮ ਵਧੀਆ ਚੱਲ ਪਿਆ ਸੀ ਸ਼ਰਮ ਨਹੀਂ ਆਈ ਤੈਨੂੰ ਇੱਕ ਵਿਆਹ ਹੋ ਰਿਹਾ ਉਹ ਫੋਨ ਕਰਕੇ ਬਾਖ ਦਾ ਹੁੰਦਾ ਘਰ ਬਰਬਾਦ ਕਰਦਾ ਤੂੰ ਕਿਸੇ ਦਾ ਚੰਗਪੜਾ ਜਵਾਕ ਚੱਲੇ ਜਿੰਦਗੀ ਬਰਬਾਦ ਕਰਤੀ ਮੇਰੀਆਂ ਦੀ ਮੈਨੂੰ ਕਿਹਨੇ ਤੁਸੀਂ ਦੱਸਿਆ ਦੱਸਿਆ ਤੈਨੂੰ ਪੁੱਛਣਾ ਨਹੀਂ ਸੀ ਤੂੰ ਵਿਆਹ ਕਰਾਉਣ ਤੋਂ ਉਦੋਂ ਤਾਂ ਮਿੰਟੇ ਦੀ ਢੋਲੀ ਚੜ੍ਹ ਗਈ ਹੋਏਗੀ ਇਹਦੇ ਨਾਲ ਪਤਾ ਨਹੀਂ ਢੋਲੀ ਵੀ ਚੜ੍ਹੀ ਹੈ ਕਿ ਉਹੀ ਕੱਢ ਲਿਆ ਕਿਸੇ ਨੂੰ ਤੂੰ ਪੁੱਛ ਕੇ ਜਿਹੜੀ ਸੀ ਮੈਂ ਤਾਂ ਪੁੱਛ ਕੇ ਫੇਰ ਹੀ ਦੋ ਹੋਏ ਮੇਰੇ ਤੇ ਪੁੱਛ ਕੇ ਚੜੀਆਂ ਕਿੱਥੋਂ ਆ ਤੈਨੂੰ ਨਹੀਂ ਪਤਾ ਲੱਗਦੀ ਲੜੋਣਾ ਤੂੰ ਉਸ ਪਹਿਲਾਂ ਨੂੰ ਤੂੰ ਨਾਲ ਤੈਨੂੰ ਤੂੰ ਦੱਸ ਇਹਨੂੰ ਕਿਵੇਂ ਲੈ ਕੇ ਆਏ ਲੈ ਕੇ ਕਿਵੇਂ ਆਏ ਮੈਂ ਆਪਣੇ ਗੱਲ ਕਰਾਂ ਇੱਕ ਮਿੰਟ ਆ ਹੁਣ ਆ ਹੁਣ ਹੁਣ ਇੰਨੇ ਕਿਵੇਂ ਬੁੱਟੀਆਂ ਵਾਲੇ ਸੂਟ ਤੇਰੇ ਵੱਤੇ ਲੈ ਕੇ ਆਉਂਦਾ ਮੇਰੇ ਵਾਸਤੇ ਤਾਂ ਆਹੀ ਆ 8 ਸਾਲ ਪਹਿਲਾਂ ਦਾ ਆ ਜਿਹੜਾ ਮੈਨੂੰ ਹੁਣ ਸਮਾ ਕੇ ਦਿੱਤਾ ਐਨੇ ਤੈਨੂੰ ਸ਼ਰਮ ਨਹੀਂ ਆਈ ਕਿਸਦੇ ਘਰ ਬਰਬਾਦ ਕਰਦੀ ਨੂੰ ਜਾੜਦੇ ਨੂੰ ਕਰ ਬੱਕਰੀਆਂ ਨੂੰ ਬੱਕਰੀਆਂ ਨੂੰ ਪਛ ਨੂੰ ਪਛਰੇ ਕੌਣ ਆ ਕੀ ਲੱਗਦੀ ਐ ਮੈਨੂੰ ਇਹਨੂੰ ਪਤਾ ਦੇਖ ਤੂੰ ਫਿਰ ਤੂੰ ਤਾਂ ਮੈਂ ਨਹੀਂ ਸੀ ਦੇਖਿਆ ਇਹ ਤਾਂ ਪਹਿਲਾਂ ਐ ਮੈਂ ਕਿੱਥੋਂ ਆ ਗਈ ਘਰ ਵਾਲੀ ਤੈਨੂੰ ਮੈਂ ਬੈ ਕੇ ਦੱਸੂਗਾ ਬੈ ਕੇ ਬੈਠਣ ਨੂੰ ਕੋਈ ਬੈਠਣਾ ਨਹੀਂ ਹੁਣੀ ਦੱਸ ਦਸਵੇਂ ਤੇਰੀ ਕੀ ਲੱਗਦੀ ਦੱਸ ਹੁਣੀ ਦਸਵੇਂ ਕੀ ਲੱਗਦੀ ਤੂੰ ਮੈਨੂੰ ਕਿੱਥੇ ਗਈ ਪਤਾ ਨਹੀਂ ਕਿੱਦਾਂ ਆ ਗਈ ਨਾ ਮਤਲਬ ਕਿੰਨਾ ਕਿਦਰੋਂ ਆ ਗਈ ਦਾ ਮਤਲਬ ਮੈਂ ਤਾਂ ਅੱਠ ਸਾਲ ਪਹਿਲਾਂ ਦੀ ਆ ਤੂੰ ਆਈਆਂ ਹੁਣ ਤਾਂ ਵਿੱਚ ਸਾਡੇ ਪਤਾ ਨਹੀਂ ਕਿੱਥੋਂ ਕਿੱਥੋਂ ਛੱਡ ਕੇ ਆ ਗਈ ਚੰਗੀ ਪਹਿਲਾਂ ਵੀ ਨਸ਼ੇ ਸਿਰੇ ਦੇ ਕਰਦਾ ਸੀ ਤਾਂ ਛੱਡ ਕੇ ਇਹਨੂੰ ਉੱਜੜੀ ਸੀ ਕਿਦਨੇ ਹਾਂ ਗੂ ਖਾਣਾ ਆ ਗੂ ਖਾਣਾ ਹੀ ਹੁਣ ਤਾਂ ਮੈਨੂੰ ਦੱਸਿਆ ਕਿਤੇ ਨੇ ਵੀ ਨਵੀਂ ਰਣ ਲਈ ਆਈ ਬੈਠਾ ਹੋਈ ਹੈ ਅੱਛਾ ਜੇ ਮੈਂ ਗੁੱਸੇ ਹੋ ਕੇ ਜਾਵਣੀ ਤਾਂ ਹੋਰ ਲਿਆ ਮੈਂ ਤਾਂ ਕੋਈ ਹੋਰ ਕੀਤਾ ਨਹੀਂ ਉੱਥੇ ਜਾ ਕੇ ਮੇਰੀ ਮੈਂ ਹੋਰ ਕੋਈ ਕਰ ਲਿਆ ਹੋਵੇ ਉੱਥੇ ਜਾ ਕੇ ਪੁੱਛ ਇਹਨਾਂ ਨੂੰ ਮੈਂ ਕੀ ਲੱਗਦੀ ਆ ਪੁੱਛ ਦੋਵਾਂ ਇਹਨਾਂ ਨੂੰ ਪੁੱਛ ਇਹਨਾਂ ਨੂੰ ਦੱਸ ਤੂੰ ਮੀਨਾ ਜਾਂ ਤੂੰ ਬੱਸ ਕੌਣ ਹੈ ਮੇਰੇ ਨਾਲ ਕਿਤੇ ਜ਼ਿੰਦਗੀ ਚ ਮੇਰੇ ਤਰੇ ਆਇਆ ਸੀ ਇਹਦੇ ਪਹਿਲਾਂ ਵਾਲੇ ਘਰ ਵਾਲੀ ਆ 8-9 ਮਹੀਨਾ ਹੋ ਗਿਆ ਸੀ ਛੱਡ ਕੇ ਉੱਠ ਗਈ ਇਹ ਕਹਿੰਦੇ ਮੈਂ ਮਾਂ ਵਾਅਦਾ ਕਰਖਾਉਣਾ ਮੈਂ ਕਹਾਂ ਭਾਈ ਮੈਨੂੰ ਨਹੀਂ ਪਤਾ ਤੂੰ ਜਾਣੇ ਤੇਰਾ ਕੰਮ ਜਾਣੀ ਤੂੰ ਕੀ ਨਹੀਂ ਦੱਸਿਆ ਤੇ ਵਰਤ ਮੇਰਾ ਉਹਦਾ ਉਹਦਾ ਨਵੀਂ ਲਿਆਂਦੀ ਦਾ ਵਰਤ ਤੇ ਮੇਰਾ ਮੈਂ ਜਿਹੜੀ 8 ਸਾਲ ਹੋ ਗਏ ਰੱਖਦੀ ਆ ਐਤਕੀ ਵੀ ਇਹਨੂੰ ਮਰੇ ਨੂੰ ਵਰਤ ਰੱਖਿਆ ਸੀ ਵੀ ਮੈਂ ਕਰੂੰਗੀ ਹਾਂ ਮੈਨੂੰ ਕੀ ਲੋੜ ਸੀ ਦਾ ਲੰਬੀ ਉਮਰਾਂ ਮੰਗਣ ਦੀ ਜਦੋਂ ਰਾਨਾ ਤਾਂ ਮੇਰੇ ਮੱਥੇ ਹੋਰ ਲਿਆ ਕੇ ਮਾਰਤੀ ਇਹਨੇ ਇਹਨੇ ਜਿੰਨੀ ਮੇਰੀ ਗਵੰਡਾ ਨੇ ਬਾਅਦ ਹੀ ਦੱਸਿਆ ਮੇਰੇ ਸਾਹ ਕੋਲ ਮੇਰੇ ਸਾਹ ਲਿਆ ਮੇਰੀ ਹੁਣੇ ਤਾਂ ਅਗਲੀ ਨੇ ਸੱਚਾ ਦੱਸਿਆ ਮੈਂ ਸਬੂਤ ਵੇਖ ਲੈ ਅੱਖਾਂ ਸਾਹਮਣੇ ਦੇਖੋ ਅੱਛਾ ਜੇ ਮੈਂ ਪਹਿਲਾਂ ਨਹੀਂ ਫਿਰ ਉੱਥੇ ਜਾ ਕੇ ਮੈਂ ਤਾਂ ਕੋਈ ਹੋਰ ਕਰਣਾ ਇਹਨੇ ਤੈਨੂੰ ਲਿਆਂਦਾ ਤੇ ਤੂੰ ਕਰ ਲਈਂਦੀ ਫਿਰ ਕੀ ਕਰ ਲੈ ਕਿਉਂ ਕਰਨ ਦੀ ਮੈਨੂੰ ਇਹ ਜਿੰਨੀ ਹੋਣੀ ਹੈਗੀ ਵੀ ਮੈਂ ਹੋਣਾ ਕਰਦੀ ਕੋਈ ਕਰ ਲਿਆ ਹੋਵੇਗਾ ਤੇਰੀਆਂ ਕਰਤੂਤਾ ਦੀ ਵਜ੍ਹਾ ਨਾਲ ਹੀ ਗਈ ਸੀ ਮਨ ਮਨ ਪੱਕੇਦਾਰ ਉਨਮਸ਼ੇ ਇਹਨੂੰ ਕੁਛ ਹੈ ਤੇ ਤੁਹਾਡੀ ਇਹ ਤਾਂ ਡਿਊਟੀ ਜਾਣਾ ਸੀ ਮੇਰੇ ਘੁੰਡੇ ਦੇ ਉੱਤੇ ਮੈਥੋਂ ਨਹੀਂ ਪੱਕ ਗਿਆ ਤਾਂ ਕੋਈ ਹੂਲਾ ਪਾਣਾ ਸੀ ਤੁਸੀਂ ਇਹ ਜਵਾਕ ਜਲੇ ਜਵਾਕਾਂ ਜਿ ਲੈਣ ਛੱਡ ਕੇ ਰੋਟੀਆਂ ਪਕਾਉਣ ਵਾਲੀ ਲਿਆਈ ਹੋਰ ਕੋਈ ਹੈ ਸ਼ਰਮ ਨਹੀਂ ਕਿ ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਲਾਇਆ ਇੱਕ ਫੋਨ ਤਾਂ ਲਾਉਂਦੇ ਮਗਰ ਵੀ ਕਿਵੇਂ ਆ ਕੇ ਨਹੀਂ ਇਹਨਾਂ ਨੇ ਤਾਂ ਮੈਨੂੰ ਮਰੀ ਸਾਬਤ ਕਰਤਾ ਮਗਰ ਉਹ ਮਰੀ ਨਹੀਂ ਸਾਬਤ ਨਹੀਂ ਕੀਤਾ ਸ਼ਰਮ ਹੀ ਨਹੀਂ ਮੰਨੀ ਹੈ ਕਿ ਮੇਰਾ ਘਰ ਬਰਬਾਦ ਕਰ ਦੇਣੇ ਜਵਾਕਾਂ ਚਲ ਮਤ ਕਿਹੜਾ ਤਰ੍ਹਾਂ ਘਰ ਬਰਬਾਦ ਗਲਤਾਂ ਸੋਲਾਂ ਬਾਕੀ ਗੱਲ ਕਰਦੇ ਮੈਂ ਕਿੰਨੂੰ ਪਤਾ ਨਹੀਂ ਦੇਣਾ ਗਈ ਤੂੰ ਸੀ ਮੈਂ ਥੋੜੀ ਛੱਡਾਈ ਤੈਨੂੰ ਮੇਰੀ ਮੰਮੀ ਮੇਰਾ ਜਿੰਮੇ ਘਰ ਬਰਬਾਦ ਕਰਤਾ ਇਸ ਬੰਦੇ ਨੇ ਤੈਨੂੰ ਜਮਾਂ ਹੀ ਸ਼ਰਮ ਨਹੀਂ ਆਈ ਮੇਰੀ ਜ਼ਿੰਦਗੀ ਬਰਬਾਦ ਨੂੰ ਚੱਲ ਮੈਂ ਤੈਨੂੰ ਕਾਦੀ ਸ਼ਰਮ ਮੈਂ ਕੀ ਕੀਤਾ ਉਹ ਸਾਰੀ ਦੁਨੀਆ ਹੀ ਘਰਾਉਂਦੀ ਐ ਮੈਂ ਕੀ ਲਹਿਦਾ ਥੋੜੀ ਕੀਤਾ ਫੇਰ ਜੱਟ ਵੇ ਮੇਰੇ ਪਤਨੀ ਬਣਾ ਕੇ ਲੈ ਕੇ ਆਈ ਦੀ ਐ ਆ ਲੈ ਗਈ ਜਾਂਦੀ ਐ র <laughs>

ਕੀ ਕਹਿੰਦੇ ਉਹ ਕੀ ਗੱਲ ਭਾਬੀ ਭਾਬੀ ਕੀ ਗੱਲ ਉਹ ਕੁੜੀਏ ਉਹ ਕੁੜੀਏ ਇਹ ਤਾਂ ਅੱਧਾ ਪੈਰ ਨੂੰ ਪੈ ਗਈ ਇਹ ਇਧਰ ਇਧਰ ਤਾਂ ਕੀ ਮਾੜਾ ਕਰਤਾ ਆ ਵਿਆਹ ਕਰਾ ਲਈ ਭਾਬੀ ਕੀ ਕਹਿਣ ਇਹਨੇ ਪਤੇਰਾ ਕੁਛ ਉਹ ਛੱਡ ਦੇ ਬੇਟਾ ਛੱਡ ਦੇ ਚੱਲਦੇ ਜੀ ਭਾਬੀ ਕੀ ਗੱਲ ਹੈ ਮੇਰੀ ਗੱਲ ਸੁਣੋ ਵੀਰ ਜੀ ਮੈਂ ਤੁਹਾਨੂੰ ਕੀ ਦੱਸਾਂ ਆ ਉੱਥੇ ਕਿਸੇ ਕੇ 8-9 ਮਹੀਨੇ ਹੋ ਗਏ ਛੱਡ ਕੇ ਗਈ ਨੂੰ ਅੱਛਾ ਇਧਰ ਆ ਜਾ ਕੋਈ ਨਾ ਵਾਤਾ ਕੋਈ ਸੀ ਸੀਗਾ ਉਹ ਫਕੀਰ ਆਲਾ ਪੈ ਗਿਆ ਹੁਣ ਆ ਕੀ ਹੈ ਉਹ 8-9 ਮਹੀਨੇ ਹੋ ਗਏ ਸੀ ਗਈ ਵੀ ਨੂੰ ਐਨੇ ਹੁਣ ਇਹਦਾ ਵਿਆਹ ਕਰਾ ਲੈ ਵਾਰਤ ਸੀ ਕਿ ਰੱਖਿਆ ਨਾ ਇਹ ਸੀ ਕਿ ਵਾਰਤਾ ਇੱਕ ਮਿੰਟ ਮੰਨਦਾ ਚਾਚਾ ਜੀ ਤੁਸੀਂ ਮੈਨੂੰ ਤਾਂ ਜਾਣਦੇ ਹੋ ਨਾ ਹਾਂ ਹਾਂ ਕੀ ਲੱਗਦੀ ਆ ਮੈਂ ਇਹਦੀ ਘਰ ਵਾਲੀ ਨੇ ਬੱਚੇ ਆ ਸਾਡੇ ਦੋ ਆ ਮੇਰੇ ਗਈ ਮਗਰ ਹੋਰ ਲਿਆ ਆ ਵਿਆਹ ਕੇ ਦੇਖੋ ਇੱਧਰ ਲੈ ਭਾਬੀ ਕੌਣ ਹੈ ਇਹ ਤਾਂ ਹੁਣ ਨਹੀਂ ਆਉਣੀ ਸੀ ਭਾਈ ਜਦ ਰੋਟੀ ਟੁੱਟ ਗਈ ਇਥੋਂ ਨਹੀਂ ਪੱਕਦਾ ਗਨਾ ਇਹ ਤਾਂ ਉਠ ਗਈ 9 ਮਹੀਨੇ ਨਾ ਹੋਈ ਤਾ ਆ ਕੇ ਨਾ ਕੋਈ ਵਾਸਤਾ 9 ਮਹੀਨੇ ਗੁੱਸੇ ਹੋ ਕੇ ਗਈ ਹੈ ਮਗਰ ਫੋਨ ਨਹੀਂ ਲਾਇਆ ਮਾਂ ਨਹੀਂ ਇਹ ਗੋਡੇ ਦੁਖਦੇ ਆ ਉਦੋਂ ਕੋਈ ਕੰਮ ਨਹੀਂ ਹੁੰਦਾ ਹੋਰ ਚੁੱਪ ਕਰ ਬੰਦਾ ਹੋਰ ਬੰਦਾ ਚੁੱਪ ਕਰ ਚੁੱਪ ਕਰ ਉਹ ਵੇਖੀ ਮੋੜੀਆ ਤੂੰ ਕਿੱਥੋਂ ਆ ਅਸੀਂ ਦੋਨੋਂ ਇਕੱਠੇ ਜਾਮ ਕਰਦੇ ਹਾਂ ਮੈਰਿਜ ਕਰਵਾਈ ਆ ਦੇ ਨਾਲ ਹਾਂਜੀ ਕਦੋਂ ਇੱਕ ਮਹੀਨਾ ਪਹਿਲਾਂ ਤੂੰ ਬੋਚਣਾ ਨੂੰ ਵੈ ਕਿ ਨਹੀਂ ਵੈ ਹਾਂਜੀ ਮੈਨੂੰ ਕਿਹਾ ਸੀ ਵੀ ਨਹੀਂ ਵਿਆਇਆ ਵੇਖੀ ਫਿਰ ਉਹ ਕੋਸਟਾ ਕਹਿਣਾ ਸੀਗਾ ਯਾਰ ਕੋਸਟਾ ਕਹਿਣਾ ਸੀਗਾ ਬਾਰੇ ਸੋਚਦਾ ਰਿਹਾ ਤੈਨੂੰ ਪੁੱਤ ਨੂੰ ਓਕਾ ਦਿੱਤਾ ਮੈਂ ਬੇਚੇ ਚੁੱਪ ਕਰ ਜਾ ਨਾਲੇ ਚੋਰ ਚੁੱਪ ਚੁੱਪ ਪੁੱਤ ਚੁੱਪ ਨਾਲੇ ਚੋਰ ਨਾਲੇ ਚਤਰਾਈ ਤੈਨੂੰ ਕਿੰਨੇ ਮਹੀਨੇ ਹੋਏ ਸੀ ਗਈ ਨੂੰ 8 ਮਹੀਨੇ ਹੋਇਆ ਮਗਰ ਫੋਨ ਨਹੀਂ ਲਾਇਆ ਇਸ ਬੰਦੇ ਨੇ ਪੱਦੀ ਗੱਲ ਸੁਣ ਨਾ ਮੈਂ ਤੈਨੂੰ ਕਿੰਨੇ ਵੇਖੀ ਚੁੱਪ ਕਰ ਜਾ ਗਲਤੀ ਕਰਕੇ ਪੁੱਤ ਕਿ ਅਸੀਂ ਵੀ ਆ ਨਹੀਂ ਸਕਦੇ ਸੀ ਗਲਤੀ ਕਰਕੇ ਮੰਨ ਜਾਇਦਾ ਪਹਿਲਾਂ ਕਿਉਂ ਕੁੜੀਆ ਤੂੰ ਨਾ ਬੋਲ ਕੁੜੀਆ ਤੂੰ ਨਾ ਮੈਂ ਫੇਰ ਵੀ ਰੱਖਿਆ ਇਹਦਾ ਵੀ ਚੱਲ 8 ਸਾਲਾਂ ਚ ਮੈਨੂੰ ਆਹ ਜੇ ਲਈ ਤੁਹਾਡੇ ਸਾਹਮਣੇ ਮੈਨੂੰ ਕਿਹੇ ਜੇ ਕੱਪੜੇ ਬਣਾ ਕੇ ਦਿੰਦਾ ਹਨਾ ਸਿੰਪਲ ਸਾਦੇ ਹੁੰਦੇ ਸਿੰਪਲ ਸਾਦੇ 4-500 ਦਾ ਹੱਦ 400 ਦਾ ਸੂਟ ਤੇ ਆਹ ਵੇਖ ਲਓ ਇਧਰ ਇਹਨੂੰ ਲਿਆ ਲਿਆ ਦਿੱਤੇ ਇਹ ਪੁੱਤ ਕਾਣੀ ਹੋਣੀ ਮੈਂ ਪੁਰਾਣੀ ਹੋ ਗਈ ਦੋ ਬੱਚੇ ਜੰਮ ਕੇ ਇਹ ਤੇ ਵਿਆਹ ਲਈ ਮੈਂ ਨੌਜਵਾਨ ਜੰਮੇ ਪਾਣੀ ਹੋ ਗਈ ਭਾਬੀ ਆ ਤਾਂ ਬਹੁਤ ਜਮਾ ਗਲਤ ਗੱਲ ਆ ਤੇਰੀ ਤੂੰ ਐਂ ਦੱਸ ਵੀ 8-9 ਸਾਲ ਹੋ ਗਏ ਵਿਆਹੀ ਨੌਜਵਾਕ ਜੰਮਿਆ ਤੇਰੇ ਪੁੱਤ ਦੇ ਤੇਰੇ ਪੋਤੇ ਜੰਮੇ ਆ ਇਹ 80 60 ਦੀ ਸੜ ਤੇ 8- ਹੈ ਨਹੀਂ ਕਿ ਸਾਡੇ ਕੋ ਸਾਨੂੰ ਕੀ ਪਤਾ ਹੁਣ ਕਿੱਥੇ ਕੋਈ ਨਹੀਂ ਲੈ ਜਾਂਦਾ ਮੈਨੂੰ ਹਜੇ ਤਾਂ ਚੱਕਾਂ ਚਾਹੀਦੀ ਕੋਈ ਯਾਰ شریف ਸਿਕਰੇ ਜਾਂਦੇ ਰਹਿਣ ਗਵਾਂਢੀ ਜਿਹਨਾਂ ਨੇ ਦੱਸਤਾ ਵੀ ਰੰਗ ਚੁੱਪ ਚੁੱਪ ਕਰ ਬਸ ਚੁੱਪ ਆ ਲੱਗੀ ਆ ਚੱਤ ਇੱਕ ਮਿੰਟ ਚੁੱਪ ਕਰ ਜੋ ਹੁਣ ਗੱਲ ਤਾਂ ਸੁਣ ਲੋ ਕੰਜਰੋ ਗੱਲ ਤਾਂ ਸੁਣ ਲੋ ਸ਼ਰਮ ਤਾਂ ਲਾਦੀ ਤੁਸੀਂ ਪਹਿਲਾਂ ਆਂ ਦੱਸ ਵੀ ਪੜ੍ਹੀ ਲਿਖੀ ਮੁਲਾਜ਼ਮ ਕੁੜੀ ਉਹਦੀ ਜ਼ਿੰਦਗੀ ਬਰਬਾਦ ਕਰਤੀ ਤੂੰ ਇਹਨੂੰ ਮਨਾਉਣ ਕਿਉਂ ਆ ਗਿਆ ਜਦੋਂ ਵਰਤਾਂ ਦੇ ਏਡਾ ਚਾਹ ਸੀ ਤਾ ਇਹ ਇਹਨੇ ਉਹ ਤਾਂ ਫੋਨ ਕੀਤੇ ਇਹਨੇ ਮੇਰਾ ਨੰਬਰ ਬਲੌਕ ਚ ਕੀਤਾ ਵਾ ਜੀ ਤੂੰ ਜਾਣ ਸਕਦਾ ਸੀ ਵੀ ਤੇਰੀਆਂ ਲੱਤਾਂ ਹੀ ਟੁੱਟ ਗਈਆਂ ਸ ਤੇਰੀਆਂ ਮੈਨੂੰ ਲੱਗ ਕੇ ਆਉਂਦੇ ਸੀ ਕਿ ਇਹ ਕੰਮ ਨਹੀਂ ਕਰਨਾ ਕਹੀ ਸੀ ਤੂੰ ਅੰਦਰ ਚਿੱਟ ਕੇ ਆ ਬਈਆ ਜਮਾ ਨਾ ਤੇਰਾ ਸੱਸਾਂ ਵਾਲਾ ਕੰਮ ਹੈ ਆ ਤੇਰਾ ਜਮਾ ਸੱਸਾਂ ਵਾਲਾ ਕੰਮ ਹੈ ਜਮਾ ਸੱਸਾਂ ਵਾਲਾ ਕੰਮ ਹੈ ਤੇਰਾ ਤੂੰ ਐਂ ਦਾ ਮੈਂ ਤੇ ਨਹੀਂ ਜਾਣਦਾ ਸੀ ਨਹੀਂ ਨਹੀਂ ਮੈਂ ਤਾਂ ਮੇਰੀ ਮੇਰੀ ਗੱਲ ਸੁ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਵੀ ਮਾਂ ਪਿਓ ਨੇ ਮੱਥ ਦੇਣੀ ਹੁੰਦੀ ਹੈ ਤੂੰ ਐਂ ਇਹਨੇ ਵਰਤ ਰਖਾਉਣਾ ਸੀਗਾ ਤੇ ਵਰਤਨਾ ਸੁੱਕਾ ਲੰਘ ਜੇ ਤੇ ਉਹ ਤਾਂ ਨਿਖਰੀ ਇਸ ਵਾਰੀ ਫੇਰ ਫੇਰਦੀ ਤੂੰ ਰੱਖੇ ਮਰ ਰੱਖਿਆ ਜੀ ਵੀ ਮਰਨੇ ਦੀ ਲੰਬੀ ਉਮਰ ਹੋ ਜਾ ਮੈਨੂੰ ਕੀ ਲੋੜ ਰੱਖਣ ਦੀ ਮੈਂ ਤਾਂ ਹੁਣੀ ਪਾਣੀ ਪੂਣੀ ਪੀ ਲੰਨੀ ਆ ਤੇ ਆਪਾਂ ਨਵੇੜਾ ਇਹਦਾ ਮੈਂ ਕਿਧਰੇ ਨਹੀਂ ਤੂੰ ਵਰਤਾ ਮਰਨੇ ਵੇ ਪਰਵਾੜਾ ਆਪਾਂ ਕਿਵੇਂ ਕੁੜੇ ਕੰਨੜਾਂ ਦੇਗੇ ਭਾਬੀ ਉਹਦੇ ਗੱਲ ਪੈਣ ਦੀ ਲੋੜ ਨਹੀਂ ਕਥਣਾ ਗੱਲ ਨਹੀਂ ਪੈਂਦਾ ਸੀ ਇਹਨੂੰ ਰੱਖ ਕੇ ਦੋ ਰੋਟੀਆਂ ਇਹਨੂੰ ਦੇ ਦਿਆ ਕਰਾਂਗੇ ਪਰ ਮਨ ਨੂੰ ਲੈ ਦੱਸ ਅੱਛਾ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਕੁੜੀ ਤਾਂ ਆਪਣੀ ਵੀ ਥੋੜੀ ਵੀ ਕੁੜੀ ਵਿਆਹੀ ਵੀ ਆ ਨਾ ਤੇ ਜੇ ਉਹਨੇ ਪਰੋਣੇ ਨੇ ਦੋ ਰੱਖ ਲਈਆਂ ਫਿਰ ਦਵਾਈ ਕਿਵੇਂ ਰੱਖਣਗੇ ਜੇ ਕੁੜੀ ਨਹੀਂ ਸੱਚੇ ਜੀ ਉਹ ਗੱਲ ਨਹੀਂ ਤਾਂ ਫੇਰ ਹੀ ਗੱਲ ਅੱਛਾ ਉਹ ਕਿਵੇਂ ਰੱਖ ਲੂਗੇ ਤੁਸੀਂ ਰਖਾ ਕੁੜੀਏ ਤੂੰ ਨਾ ਰੱਖਾਈਏ ਪੁੱਤ ਪੜੀ ਲਿਖੀ ਆ ਮੈਂ ਤੈਨੂੰ ਕੁਛ ਵੀ ਨਹੀਂ ਕਹਿੰਦਾ ਤੂੰ ਇਹਦੀ ਮਾੜੀ ਮੋਟੀ ਵੀ ਚੁੱਪ ਕਰ ਜਾ ਵੀ ਕੀ ਮੈਂ ਚਪੇੜਾ ਮਾਰੂ ਮੂੰਹ ਤੇ ਤੂੰ ਮਾੜੀ ਮੋਟੀ ਵੀ ਪੜਤਾਲ ਨਹੀਂ ਕੀਤੀ ਇਹਦੀ ਵੀ ਇਹ ਵਹਿਕ ਨਹੀਂ ਵਹਿ ਹੁਣ ਜੀ ਅਸੀਂ ਤਾਂ ਇਕੱਠੇ ਜੌਬ ਕਰਦੇ ਮੈਂ ਤਾਂ 8-9 ਮਹੀਨੇ ਤੋਂ ਸਿੰਗਲ ਹੀ ਇਹਨੂੰ ਦੇਖਦੀ ਸੀ ਵੀ ਕਦੇ ਦੇਖਿਆ ਨਹੀਂ ਵੀ ਇਹਨਾਂ ਦੀ ਵਾਈਫਾਈ ਤਾਂ ਸਹਰੇ ਉੱਪਰ ਆ ਛੱਡ ਕੇ ਜਾਵਣੀ ਜੀ ਮੈਂ ਤਾਂ ਇਹਦਾ ਪੁੱਤਿਆ ਮੈਂ ਉੱਥੇ ਜਾ ਕੇ ਨਾ ਕੀਤਾ ਛੱਡ ਕੇ ਗਈ ਸੀ ਮੈਂ ਵੀ ਤਾਂ 8 ਮਹੀਨੇ ਦੀ ਕੱਲੀ ਰਹੀ ਆ ਮੈਂ ਨਾ ਤੂੰ ਜਖਸਮ ਕਰ ਲਿਆ ਉੱਥੇ ਜਾ ਕੇ ਕੋਈ ਹੋਰ ਮੈਂ ਤੂੰ ਆਏਂਦੀ ਤੇਰਾ ਪਰੈਵਾ ਕਰ ਛੱਡ ਕੇ ਤੇ ਆਪ ਨੂੰ ਪੜਿਆ ਤੂੰ ਐਂ ਦੱਸਣਾ ਤੂੰ ਪੜਿਆ ਲਿਖਿਆ ਹੈ ਤਾਂ ਉਦੋਂ ਉਹਨੂੰ ਬਣਾਉਣ ਦਾ ਹੱਕ ਬਣਦਾ ਸੀ ਕਿ ਉਹਦੀ ਜ਼ਿੰਦਗੀ ਡੋਬਣ ਦਾ ਕੰਮ ਬਣਦਾ ਸੀ ਉਹ ਹਜੇ ਪੜੀ ਲਿਖੀ ਉਹਨੂੰ ਕੁਛੇ ਦੀ ਬਜਾਏ ਮੈਨੂੰ ਧੱਕੇ ਮਾਰ ਦਿੱਤਾ ਮੈਂ ਬੱਤ ਉਹਦਾ ਉਹਦਾ ਕਸੂਰ ਨਹੀਂ ਉਹਨੂੰ ਗੱਲਾਂ 'ਚ ਲਿਆ ਉਹ ਚੁੱਪ ਕਰੀ ਖੜੀ ਵਿਚਾਰੀ ਉਹਨੂੰ ਗੱਲਾਂ 'ਚ ਲਿਆ ਆਉਂਦੀਆਂ ਮੈਨੂੰ ਕਰਦੇ ਧੱਕੇ ਮਾਰ ਕੇ ਦੱਸ ਮੈਨੂੰ ਦੱਸ ਨਹੀਂ ਸਕਦੀ ਕਿ ਇਹਦਾ ਤਾਂ ਰੋਲ ਹੀ ਨਹੀਂ ਜੀ ਕਾਸੇ ਤੇ ਤੇਰਾ ਤਾਂ ਰੋਲ ਹੈਗਾ ਨਾ ਉਹਦਾ ਤਾਂ ਰੋਲ ਹੈ ਨਹੀਂ ਉਹਦਾ ਵਿਚਾਰੀ ਫੇਰ ਸਾਊ ਬੜੀ ਖੜੀ ਉਹਦਾ ਪੜੇ ਲਿਖਤ ਰੇ ਗੱਲਾਂ ਚ ਆ ਗਈ ਐਦਾ ਬੇੜਾ ਕਰਤਾ ਤੂੰ ਉਹ ਜਵਾਕਾਂ ਦਾ ਕਰਤਾ ਜਿਹੜੇ ਜੰਮ ਗਏ ਛਟੇ ਇਹਨੇ ਤਾਂ ਭਾਈ ਮੇਰੇ ਤਾਂ ਦੱਸ ਕੀਤਾ ਸਵੇਰੇ ਡਿਊਟੀ ਤੇ ਜਾਣਾ ਹੁੰਦਾ ਸੀ ਮੈਂ ਖੰਡੀਆਂ ਰੋਟੀਆਂ ਪਕਾ ਦੇਣੀਆਂ ਭਾਬੀ ਜੇ ਉਹ ਤਾਂ ਅਸੀਂ ਕਰਨਾ ਹੀ ਸੀ ਭਾਬੀ ਜੇ ਬਾਈ ਜਿਹਾ ਹੁੰਦਾ ਹੁੰਦਾ ਨਾ ਤੇ ਤੇਰੇ ਮਾਰ ਮਾਰ ਜੋਤੀਆਂ ਤੇ ਪਹਿਲਾਂ ਤੇਰੀਆਂ ਗਲ ਟਕਾਣੇ ਕਰਦਾ ਤੇਰੇ ਗੋਡੇ ਤੇਰੀਆਂ ਰੋਟੀਆਂ ਦੇ ਮਾਰੇ ਤੂੰ ਸਤ ਨੋਹਾਂ ਲਏਂਗੀ ਬਾਈ ਦੀ ਰੋੜੀ ਨੂੰ ਸਾਬ पे ਆਪ ਤੈਨੂੰ ਸੁਣਾ ਦੇਣੀਓ ਮੁੜ ਕੇ ਕਹਿੰਦੇ ਨੂਹਾਂ ਬਰਬਾਦ ਜਮਾਂ ਗਲਤ ਐ ਜਮਾਂ ਗਲਤ ਤੇਰੀ ਗੱਲ ਜਮਾਂ ਗਲਤ ਐ ਤੇਰੀ ਤੂੰ ਕੱਲਾ ਮੇਰੇ ਛਾਟੇ ਖੇ ਪਾਤੀ ਕੱਲਾ ਪੁੱਤ ਦਾ ਪੁੱਤ ਪੋ ਕਰਕੇ ਕੱਲਾ ਪੁੱਤ ਦਾ ਪੱਖ ਲਈ ਜਾਨੀ ਵੀ ਪੁੱਤ ਚੰਗਾ ਹੋਗਾ ਤੇਰਾ ਹਨਾ ਨੂਹਾਂ ਮਾੜੀ ਹੋਗੀ ਕਿਸੇ ਗੱਲੋਂ ਹੀ ਗਈ ਹੋਣਾ ਹੁਣ ਤੂੰ ਐਂ ਦੱਸ ਪਿਆ ਜਵਾਕਾਂ ਦਾ ਕੀ ਕਿ ਸੋੜਾ ਜੰਮ ਗਿਆ ਸੀ ਬਸ ਕੁਛ ਨਹੀਂ ਚਾਚਾ ਜੀ ਮੈਨੂੰ ਨਹੀਂ ਰੱਖਣਾ ਨਾ ਆਹ ਸਾਂਭ ਮਾਰਦੇ ਉਹ ਸਾਂਭੂ ਵੀ ਇਹਨਾਂ ਨੂੰ ਇਹਨਾਂ ਨੂੰ ਸਾਂਭੂ ਗਈ ਨਾ ਮੈਨੂੰ ਐਨਾ ਭੋਲਾ ਬੰਦਾ ਸੀ ਮੇਰੀ ਜ਼ਿੰਦਗੀ ਖਰਾਬ ਕਰਤੀ ਸਸਪੈਂਡ ਕਰਾਉਣ ਵਾਲੇ ਮੈਂ ਹ ਨਾ ਨਾ ਤੂੰ ਨਹੀਂ ਕਰਨਾ ਕਿੰਨੇ ਘਟਿਆ ਬੰਦੇ ਉਹ ਗੱਲ ਤਾਂ ਸੁਣ ਚੰਦ ਚੰਦ ਦਾ ਵੇਖ ਜਾ ਚੜਾਤਾ بس ਤੂੰ ਜਿਹੜਾ ਚੰਦ ਚੜਾਉਣਾ ਸੀ ਜਿੰਨੀਆਂ ਭੋਲੀਆਂ ਛਕਲਾਂ ਉਹਨੇ ਘਟੀਆਂ ਉਹ ਚੰਦ ਤਾਂ ਵੇਖ ਜਾ ਚੰਦ ਤੂੰ ਚੜਾਤਾ ਹੁਣ ਮੈਂ ਤੈਨੂੰ ਮੈਂ ਦਿਖਾਉ ਤੈਨੂੰ ਤਾਰੇ ਕੋਈ ਨਾ ਫੇਰ ਆ ਕੋ ਸਾ ਮੈਂ ਫੇਕਟ ਨਹੀਂ ਪੁਸ਼ ਪੁਸ਼ ਕਰਦਾ ਵੇ ਕੁਦੀ ਮੈਨੂੰ ਇੱਥੇ 8 ਮਹੀਨੇ ਤੀ ਨਹੀਂ ਬਣਾਇਆ ਗਿਆ ਉਹਦੇ ਮਗਰ ਜਾਂਦਾ ਮਣਾਉਨ ਨੂੰ ਇਹ ਜੇ ਬੰਦੇ ਤੂੰ ਕੀ ਕਰ ਉਹ ਪਰ੍ਹਾ ਕਰ ਤੂੰ ਹੀ ਰੱਖ ਕੇ ਗਈ ਸੀ ਤੂੰ ਹੀ ਮੌਕਾ ਦਿੱਤਾ ਨਾ ਜਾਂਦੀ ਉਹ ਨਹੀਂ ਰਹਿੰਦੀ ਮੈਂ ਤਾਂ ਆਪਣੀ ਰਹਿੰਦੀ ਐ ਤੇ ਮੈਂ ਤਾਂ ਨਹੀਂ ਨਹੀਂ ਤੂੰ ਨਾ ਜਾ ਮੈਂ ਤਾਂ ਮੇਂ ਕੀ ਕਰਨਾ ਐ ਤੇ ਜਦੋਂ ਮੈਂ 8 ਮਹੀਨੇ ਦੁੱਧ ਦਿੱਤੀ ਸੀ ਹੁਣ ਵੀ ਨਹੀਂ ਮੈਂ ਰਹਿਣਾ ਮਸਤ ਪਾਸੇ ਉਹ ਤੂੰ ਨਾ ਜਾ ਜੇ ਤੂੰ ਉਸ ਤੇ ਨੂੰ ਮਨਾ ਲਿਆ ਜਾ ਕੇ ਮੈਂ ਇੱਥੇ ਰਹਿ ਕੇ ਨਹੀਂ ਕੋਈ ਨਾ ਤੂੰ ਤਾਂ ਰਹਿ ਇੱਕ ਦਾ ਇੱਕ ਦਾ ਰਹੇਗੀ ਉਹ ਮੈਂ ਕਹਿੰਦੀ ਵੀ ਆ ਤੋੜੇ ਉਹਨੂੰ ਵੀ ਜੋੜੇ ਨਾ ਓਏ ਇੱਕ ਦਾ ਰਹਿ ਪੋ ਇੱਕ ਦਾ ਗਈ ਹੋ ਨਹੀਂ ਤੂੰ ਆਹੀ ਕੰਮ ਤੋਰੇਗਾ ਵੀ ਇੱਕ ਰਹਿ ਪੋ ਇੱਕ ਜਾਵੜੀ ਅਕਰੇ ਵੀ ਇੱਕ ਜਾਵੜੀ ਐਂ ਕਰੇਗਾ ਹੁਣ ਨਹੀਂ ਜੀ ਹੁਣ ਮੇਰੀ ਤਾਂ ਘਰ ਹੀ ਉਜੜ ਚੁੱਕਾ ਜੀ ਜੇ ਮਤਲਬ ਦੋਨੇ ਨਾ ਕਰਦੇ ਆ ਗੱਲ ਆ ਤੇਰੇ ਰੱਖੇ ਗਏ ਵਰਤ ਦੋਨੇ ਪਾਸੀ ਹਾਂ ਨਹੀਂ ਆਪਣਾ ਦੋ ਜਵਾਕਾ ਤੂੰ ਤਾਂ ਰਹਿਣਾ ਦੋ ਜਵਾਕਾ ਸੋਚਿਆ ਦੋ ਜਵਾਕਾ ਪਹਿਲਾਂ ਨਹੀਂ ਦੱਸਿਆ ਤੈਨੂੰ ਉਹਨੂੰ ਦੂਜੀ ਲੈ ਕੇ ਆਇਆ ਸੀਗਾ ਉਹ ਚਲੋ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ ਜੀ ਮੈਂ ਅੱਜ ਕੋਈ ਨਹੀਂ ਮੈਂ ਕਹਿੰਦਾ ਵੀ ਚਲੋ ਤੂੰ ਤੇਰਾ ਘਰ ਆਹੇ ਤੂੰ ਰਾਣੀ ਬਣ ਕੇ ਇੱਥੇ ਰਹਿ ਲੈ ਕਿਉਂ ਰਹਾ ਮੈਂ ਇਹ ਜਿਹੜਾ ਕੀ ਪਤਾ ਤੀਜੇ ਦਿਨ ਫੇਰ ਆਏ ਚਾਚੇ ਚੱਕ ਕੇ ਝੋਲਾ ਉਹਨੇ ਵੈਸੇ ਜਲੂਸ ਕੱਢਦੇ ਨਾ ਹੁਣ ਨਹੀਂ ਨਹੀਂ ਜੀ ਪਾਣੀ ਪੋਣੀ ਪੀ ਕੀ ਤੇਰੇ ਪੜੇ ਲਿਖਦੇ ਅੱਗੋਂ ਤੇ ਪਰਦਾ ਪੈ ਗਿਆ ਯਾਰ ਜੇ ਜਾਵੜੀ ਦੋਨਾਂ ਜੀਆਂ ਦੇ ਵਿੱਚ 100 ਵਾਰੀ ਲੜਾਈ ਪੜਾਈ ਹੁੰਦੀ ਤੂੰ ਜਾ ਕੇ ਇਹਨੂੰ ਮਨਾ ਕੇ ਲਿਆਉਂਦਾ ਕੰਜਰਾ ਬਰੇ ਬਰੇ ਦਿਨਾਂ ਦੇ ਦਿਨ ਜਿਹੜਾ ਹੈਗਾ ਤੂੰ ਲਿਆ ਕੇ ਜਨਾਨੀ ਹੋਰ ਰੱਖ ਲਈ ਘਰੇ ਬਸ ਚਾਚਾ ਜੀ ਬਸ ਤੂੰ ਵੀ ਹੱਥ ਬੰਨੇ ਇਹਦੀ ਮਾਂ ਨੂੰ ਵੀ ਬੰਨੇ ਮੈਂ ਤਾਂ ਹੁਣ ਰਹਿਣਾ ਨਹੀਂ ਹੋ ਗਈ ਮੇਰਾ ਇਹ ਜਵਾਕ ਪਾਲ ਲੂ ਮੈਂ ਆਪੇ ਨਹੀਂ ਨਹੀਂ ਚਾਚਾ ਜੀ ਅੱਜ ਕਾ ਕੱਲ ਕਾ ਮੈਂ ਰਹਿਣਾ ਹੀ ਨਹੀਂ ਹੁਣ ਜਿੱਤੇ ਮੇਰੇ 8 ਮਹੀਨੇ ਲੰਘ ਗਏ ਮੇਰੀ ਜ਼ਿੰਦਗੀ ਲੰਘ ਜੂ ਤੇਰੇ ਬਿਨਾ ਬਸ ਉਹ ਤੇ ਮੇਰੀ ਗੱਲ ਮੇਰੀ ਜ਼ਿੰਦਗੀ ਨਗਦੀ ਆ ਵੇਖ ਲੋ ਇਧਰ ਆ ਵੇਖ ਲੋ ਚਿੱਟੇ ਝਾਟੇ ਵਾਲੀ ਐ ਨਹੀਂ ਸੋਚਿਆ ਵੀ ਮੇਰੇ ਪੁੱਤ ਦਾ ਘਰ ਬਰਬਾਲ ਹੋਈ ਜਾਂਦਾ ਹੈ ਚਰੇ ਆਮ ਲਿਆ ਕੇ ਭਾਲੀ ਹਜੇ ਮੈਨੂੰ ਕਹਿੰਦੀ ਤੂੰ ਬਾਗੀ ਸੀ ਮੇਰੇ ਪੁੱਤ ਨੇ ਕੁਝ ਤਾਂ ਕਰ ਮੇਰੀ ਗੱਲ ਸੁਣ ਤੂੰ ਦੇਖ ਲੋ ਇਧਰ ਤੂੰ ਪਾਣੀ ਪੋਣੀ ਪੀ ਇੱਕ ਤਾਂ ਦੇਖ ਲੋ ਇਧਰ ਤੂੰ ਪਿਆਰ ਖਰਾਬ ਕਰ ਲੈਣਾ ਤੂੰ ਐ ਸੋਚਦੀ ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਜ਼ਿੰਦਗੀ ਤਾਂ ਤੂੰ ਸਾਡੀ ਕਰਦੀ ਚੱਕਰ ਜੋ ਨਾ ਵੀ ਨਹੀਂ ਰਹੀ ਜ਼ਿੰਦਗੀ ਤਾਂ ਤੂੰ ਮੇਰੀ ਕਰਦੀ ਬੱਸ ਮੈਂ ਰਹਿਣਾ ਹੀ ਨਹੀਂ ਤੇ ਗੱਲ ਮੇਰੀ ਤਾਂ ਖਰਾਬ ਪਤਾ ਤੁਰਾ ਨਹੀਂ ਨਹੀਂ ਚਾਚਾ ਜੀ ਨਹੀਂ ਨਹੀਂ ਜੱਜ ਜੀ ਬਸ ਬਸ ਮੇਰਾ ਹੱਕ ਤਾਂ ਤੇਰੇ ਕਾਹਦੇ ਵਿੱਚ ਨਹੀਂ ਮੇਰਾ ਹੱਕ ਤਾਂ ਇਹ ਜੀ ਦੇ ਕੀ ਤੀਜਾ ਦਿਨ ਫੇਰ ਚੱਕ ਕੇ ਝੋਲਾ ਜੂਗੀ ਤਾਂ ਮੈਂ ਕਿੱਧਰ ਜਾਊਂਗੀ ਮੇਰੇ ਜਵਾਕ ਪਾਲਣੇ ਆ ਮੈਂ ਕਿ ਕਿਸ ਲੜਦੀ ਫਿਰੂਗੀ ਮੈਂ ਜਵਾਕਾਂ ਨੂੰ ਮਾਂ ਨਹੀਂ ਮਿਲਨੀ ਸੀ ਜਵਾਕਾਂ ਨੂੰ ਪਿਓ ਵੀ ਨਹੀਂ ਮਿਲਣਾ ਤੂੰ ਦਾ ਹੋਰ ਮਾਂ ਲਿਆ ਜੇ ਕੱਲ ਨੂੰ ਮੈਂ ਹੋਰ ਲਿਆਵਾ ਫੇਰ ਕੀ ਵੀ ਤੂੰ ਕੀ ਦਿਲ ਤੇ ਸ਼ਰਮ ਹੀ ਨਹੀਂ ਮੰਦਾ ਉਹਦਾ ਮਾੜੀ ਮੋਟੀ ਚਲ ਭਾਬੀ ਤੁਹਾਨੂੰ ਪਾਣੀ ਪੋਣੀ ਪਿਆ ਕੁੜੀ ਨੂੰ ਉਹ ਵੀ ਮਾਰੇ ਮੋਟਿਆ ਗਲਤ ਕਾਣੇ ਰੱਖਿਆ ਘਰ ਆਉਂਦੇ ਫੇਰ ਵੀ ਮਾਰੇ ਮੋਟੇ ਕੋਈ ਸੋਚਾਂ ਬੱਸ ਚਾਚਾ ਜੀ ਮੈਂ ਕੀ ਸੋਚਾਂ ਇਹਨਾਂ ਬਾਰੇ ਜਿਨ੍ਹਾਂ ਨੇ ਮੇਰੇ ਬਾਰੇ ਨਹੀਂ ਸੋਚਿਆ ਮੇਰੀ ਗੱਲ ਮੇਰੀ ਗੱਲ ਸਾਲ ਇਕੱਠੇ ਨਹੀਂ ਕੱਢਿਆ ਕੁਝ ਤਾਂ ਸੋਚ ਅੱਛਾ ਤੂੰ ਨਹੀਂ ਸੋਚਿਆ ਵੀ ਅਸੀਂ 8 ਸਾਲ ਕੱਢਿਆ ਦੋ ਬੱਚੇ ਆ ਕੋਈ ਮੈਂ ਗੂਗਲ ਤੋਂ ਨਹੀਂ ਚੱਕੇ ਆਪਣੀ ਇਹੋ ਪਿਆਰ ਨਾਲ ਹੀ ਹੁੰਦੇ ਨੇ ਜਵਾਕ ਵੀ ਹਾਂ ਤੂੰ ਜਾ ਉਸੇ ਕੋਲੇ ਜਿਹਦੇ ਮਗਰ ਭਾਈ ਦੇ ਕਿ ਮੈਂ ਉਹਨੂੰ ਵੀ ਕੁਝ ਨਹੀਂ ਕਹਿਣ ਜੋਗਾ ਗਲਤੀ ਐਡੀ ਗਲਤੀ ਕਰੇ ਯਾਰ ਤਾ ਤੈਨੂੰ ਮਹੀਨਾ ਹੋ ਗਿਆ ਨਵੀਂ ਜਨਾਨੀ ਲਿਆ ਇਹਨੂੰ ਤੂੰ ਗਵਾਨ ਚ ਨਹੀਂ ਪਤਾ ਲੱਗਣਦਾ ਸਾਨੂੰ ਵੀ ਤੂੰ ਜਨਾਨੀ ਲਈ ਬੈਠਾ ਕਹਿੰਦਾ ਨਹੀਂ ਸ਼ੁਕਰ ਹੈ ਗਵਾਨ ਚ ਤੇ ਮੈਨੂੰ ਦੱਸਿਆ ਕਿਸੇ ਨੇ ਵੀ ਆ ਜਾ ਭੈਣੇ ਤੇਰੇ ਮਗਰਦਾਰ ਰੰਗ ਲਈ ਮਨਾਉਂਦੇ ਨੇ ਚੱਲ ਤੂੰ ਕੋਈ ਨਹੀਂ ਮੰਨ ਤੂੰ ਰਹਿ ਮੰਨ ਪਤਾ ਕੀ ਐ ਟੀਆਂ ਦਾ ਅਸਲੀ ਘਰ ਸਹੁਰੇ ਹੀ ਹੁੰਦੇ ਆ ਠੀਕ ਹੈ ਇਹੀ ਤਰ੍ਹਾਂ ਕਰ ਤੂੰ ਰਹਿ ਮੰਨ ਤੂੰ ਚਾਹ ਪਾਣੀ ਪੀ ਬੈਠ ਕੇ ਆਪ ਤੜਕੇ ਸਾਰੀ ਗੱਲ ਇਹਦੇ ਨਾਲ ਕੰਜਰਨਾ ਕਰਦੇ ਆਪੋ ਕੁੜੀ ਨਾਲ ਵੀ ਸੱਦ ਕੇ ਕਰਦੇ ਉਹਦੀ ਵੀ ਜ਼ਿੰਦਗੀ ਬਰ ਬਸ ਤੂੰ ਚਾਹ ਪਾਣੀ ਪੀ ਬੋਤ ਮੇਰੀ ਗੱਲ ਮੰਨ ਮੇਰੀ ਗੱਲ ਮੰਨ ਨਹੀਂ ਚਾਚੇ ਮੇਰੀ ਗੱਲ ਨਹੀਂ ਚਾਚੇ ਬਸ ਨਹੀਂ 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 ਛੱਡ ਦੇ ਮਾਤਾ ਤੂੰ ਤਾਂ ਮੇਰਾ ਬਰਬਾਦ ਕਰਤਾ ਛੱਡ ਦੇ ਬਸ ਚਲੋ ਜਵਾਕੋ ਚਲੋ ਕੋਈ ਤੇ ਰੰਜੀ ਜਾ ਵੱਡੇ ਦੀ ਕੋਈ ਵੀ ਨਹੀਂ ਖੜਾ ਹੋ ਜਾ ਹੁਣ ਮੈਂ ਕਾ ਸਿਰ ਫੜ ਕੇ ਕੀ ਕਰਾਂ ਹੁਣ ਮੈਂ ਹੋਰ ਮੇਰੀ ਜਾਨ ਨੇ ਤਾਂ ਕੰਡੇ ਵੀ ਤੇ ਦੋ ਆਠ ਕਿੰਮੈਰੀਆਂ ਸੀ ਤੇ ਦੋਨੇ ਉਠ ਗਈਆਂ ਤੇਰਾ ਨਾ ਦੋ ਜਵਾਕ ਮੇਰੇ ਘੇ ਅੰਦਰ ਨਹੀਂ ਵੜ ਕੇ ਦੇਖ ਸਕਦਾ ਹੁਣ ਆ ਦੁਨੀਆ ਉੱਜੜ ਗਈ ਮੇਰੀ ਦੁਨੀਆ ਤੂੰ ਸਿਆਣੀ ਸੀ ਭਾਬੀ ਮਾੜਾ ਮੋੜਾ ਤਾਂ ਸਮਝਾਉਂਦੀ ਨੂੰ ਕਿ ਤੈਨੂੰ ਦਸ ਪੁੱਛ ਕੇ ਲਿਆ ਹੋਗਾ ਤੂੰ ਘਰੇ ਅੰਦਰ ਦੇ ਅੰਦਰ ਇੱਕ ਨਵੀਂ ਨੋਹ ਲਿਆ ਕੇ ਰੱਖੀ ਬੈਠੀ ਐ ਤੈਨੂੰ ਵੀ ਨਹੀਂ ਅਕਲ ਆਈ ਮਾੜੀ ਮੋਟੀ ਵੀ ਜਿਹੜੀ 8 ਸਾਲਾਂ ਦੀ ਵਿਆਹ ਹੀ ਦੋ ਜਵਾਕ ਜੰਮ ਤੇ ਉਹਦਾ ਕੀ ਬਣੂਗਾ ਕਿ ਮੈਂ ਕੀ ਕਰਾਂ ਮੈਨੂੰ ਤਾਂ ਇਹਨਾਂ ਦੇ ਰੋਲੇ ਦਾ ਨਹੀਂ ਸੀ ਪਤਾ ਮੈਨੂੰ ਤਾਂ ਕਹਦਾ ਕਰੇ ਅੱਜ ਆਉਂਦੀ ਕੱਲ ਆਉਂਜਾਂ ਕਦੀ ਕਦੀ ਨੂੰ 8 ਮਹੀਨੇ ਹੋ ਗ ਕਸਰ ਗੁਰਦੇ ਭੰਡਾ ਵੱਜ ਗਿਆ ਜੀ ਹੁਣ ਭੰਡਾ ਹੁਣ ਐ ਕਰ ਆ ਜਿਹੜੇ ਗੱਲ ਕਰਦੇ ਨਾ ਰੋਗੁਰਗ ਚੜਾਉਂਦੀ ਜਾਂ ਕੱਲਾ ਵੇਖੀ ਜਾਂ ਚੰਦ ਉਹ ਗਈਆਂ ਦੋਨੇ ਠੀਕ ਹੈ ਇਹ ਜਿਹੜੀ ਨੌਕਰੀ ਕਰਦਾ ਉਹਨੇ ਜਨਾਬ ਚ ਸੀਗਾ ਜੀ ਹੁਣ ਜਿਹੜੀ ਨਵੀਂ ਲੈਣਾ ਜੀ ਉਹਨੇ ਕੇਸ ਕੋਸ ਠੋਕਦਾ ਤੇਰਾ ਬੇੜਾ ਕਰ ਕਰ ਦਊਗੀ ਜਮ ਘਰ ਨੂੰ ਤਾਂ ਮਰਾ ਦਊਗੀ ਉਹ ਤਰ ਚਲੋ ਵੀਰ ਜੀ ਤੁਸੀਂ ਟਿਕਾਓ ਹੁਣ ਮੈਂ ਕੀ ਕਰੂੰਗਾ ਹੁਣ ਸੋਚਦੇ ਹਾਂ ਕੁਛ ਕਰੋ ਜੀ ਕੁਛ ਮੈਂ ਸੋਚਦਾ ਹੁਣ ਸਰਪੰਚ ਸਾਹਿਬ ਨਾਲ ਗੱਲ ਕਰਨੀ ਪਊਗੀ ਪੁੱਛਦੇ ਹਾਂ ਕੀ ਹਫ਼ਤਾਬ ਲੱਗੂਗਾ ਕਟੋ ਮਾਂ ਪੁੱਤ ਰਾਤੋਂ ਤਾਂ ਗਈਆਂ ਦੋਨੇ ਉਹ ਨੇਰੀ ਬਣ ਗਏ ਮੈਂ ਕੀ ਕਰ ਸਕਦਾ ਜਨਾਨੀਆਂ ਹੈਗਾ ਮੈਂ ਫੜ ਕੇ ਥੋੜਾ ਰੋਕ ਸਕਦਾ ਉਹਨੂੰ ਕੋਈ ਨਹੀਂ ਤੁਹਾਡਾ ਭਤੀਜਾ ਤੁਸੀਂ ਇਹਦਾ ਕੋਈ ਹੱਲ ਨਹੀਂ ਮੇਰਾ ਤਾਂ ਹੈਗਾ ਹੁਣ ਨਵੀਂ ਜਿਹੜੀ ਲਿਆਂਦੀ ਹੈ ਨਾ ਉਹ ਠਗੀ ਮੈਨੂੰ ਮੈਂ ਸਮਝਦਾ ਵੀ ਠੀਕ ਹੈ ਕੁੜੀ ਸਿਆਣੀ ਜੇ ਮੀਨਾ ਰਹਿ ਕੇ ਵੀ ਉਠਗੀ ਨਾ ਤੇਰੇ ਨਾਲ ਜੋ ਨਿਬੇੜਾ ਕਰੂਗੀ ਵੇਖੀ ਜਊ ਜੇ ਆ ਦੂਜੀ ਪਹਿਲਾਂ ਵਾਲੀ ਵੀ ਕੁੜੀ ਵਸ ਜੇ ਨਾ ਤਾਂ ਤਾਂ ਵੀ ਸ਼ੁਕਰ ਕਰਨੀ ਤਾਂ ਉਜੜ ਗਿਆ ਤੇਰਾ ਸਰਪੰਚ ਸਾਹਿਬ ਨਾ ਕਰਦਾ ਗੱਲ ਤੁਸੀਂ ਖਾਓ ਰੋਟੀ ਪਾਣੀ ਜੇ ਬਣਦਾ ਤਾਂ ਬਾਸ ਪੁੱਤ ਕਾਹਦੀ ਸਾਡਾ ਰੋਟੀ ਪਾਣੀ ਮੁੱਕ ਗਿਆ ਹੁਣ ਤਾਂ ਸਾਡਾ ਦੀਵਾ ਹੀ ਬੰਦ ਹੋ ਗਿਆ